ਸਾਰੀਆਂ ਜਥੇਬੰਦੀਆਂ ਇੱਕ ਫੈਸਲਾ ਹੈ, ਕਿਸਾਨ ਦੀ ਜ਼ਮੀਨ ਨਹੀਂ ਕੁਰਕ ਹੋਣ ਦੇਵਾਂਗੇ ਤੇ ਕਿਸੇ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਮਜ਼ਦੂਰ ਦਾ ਘਰ ਨਹੀਂ ਕੁਰਕ ਹੋਣ ਦੇਵਾਂਗੇ, ਉਹਦਾ ਪਸ਼ੂ ਬਸੇਰਾ ਨਹੀਂ ਕੁਰਕ ਹੋਣ ਦੇਵਾਂਗੇ। ਜਿਹੜੇ ਸ਼ਹਿਰੀ ਲੋਕ ਨੇ, ਕਾਰੋਬਾਰ ਕਰਦੇ ਨੇ, ਇੱਕ ਉਹਨਾਂ ਦੀ ਦੁਕਾਨ, ਇੱਕ ਉਹਨਾਂ ਦਾ ਘਰ, ਚਾਹੇ ਕਿੰਨਾ ਵੀ ਕਰਜ਼ਾ ਦੇਣਾ ਹੋਵੇ ਤੇ ਬਿਲਕੁਲ ਉਹਨੂੰ ਜਿੰਦਾ ਨਹੀਂ ਲਾਉਣ ਦੇਵਾਂਗੇ। ਇਹ ਗਰੀਬ ਮਿਸਤਰੀ ਨੇ ਕਿ ਕਾਰੋਬਾਰ ਵਾਸਤੇ ਪੈਸੇ ਲਏ ਸੀਗੇ ਤੇ ਉਹ ਪੈਸੇ ਮਤਲਬ ਘਾਟਾ ਪੈ ਗਿਆ, ਪਰ ਅਸੀਂ ਫਿਰ ਵੀ ਕਹਿਤਾ ਸੀ ਇਸ ਘਰ ਦਾ 3.25 ਲੱਖ ਰੁਪਇਆ ਮੂਲ ਚੋਂ ਰਹਿੰਦਾ ਹੈ। ਅਸੀਂ ਉਹ ਪੈਸੇ ਮੰਗਾ ਵੀ ਲਏ ਸੀ ਵੀ ਚਲੋ ਸਰਕਾਰ ਬੈਂਕ ਵੀ ਨਹੀਂ ਡੋਬਣੀ। 3.25 ਲੱਖ ਰੁਪਇਆ ਤਹਿਸੀਲਦਾਰ ਕੋਲ ਲੈ ਕੇ ਗਏ ਜੀ, ਇਹ ਕਹਿੰਦੇ ਨਾ, ਇਹ ਤਾਂ ਸਾਰੇ ਭਰਾਵਾਂਗੇ। ਪਰ ਸਾਡਾ ਫੈਸਲਾ ਮੂਲ ਜਦੋਂ ਵੀ ਕਹਿਣਗੇ ਉੱਦੇ ਭਰ ਦਾਂਗੇ, ਤਾਂ ਘਰ ਨੂੰ ਜਿੰਦਾ ਨਹੀਂ ਲਾਉਣ ਦੇਣਗੇ। ਜੇ ਦੁਬਾਰੇ ਜਿੰਦਾ ਲਾਉਣਗੇ, ਦੁਬਾਰੇ ਫੇਰ ਤੋੜਾਂਗੇ। ਮੈਂ ਘਰ ਵਾਲਿਆਂ ਤੋਂ ਨਾ ਡਰਾਉਣ, ਸਾਨੂੰ ਜਥੇਬੰਦੀ ਨੂੰ ਡਰਾ ਕੇ ਦੇਖਣ, ਅਸੀਂ ਲੜਾਂਗੇ, ਆਖਰੀ ਦਮ ਤੱਕ ਲੜਾਂਗੇ, ਕਿਸੇ ਘਰ ਨੂੰ ਜਿੰਦਾ ਨਹੀਂ ਲਾਉਣ ਦੇਵਾਂਗੇ। ਇਹਨਾਂ ਨੂੰ ਬੇਨਤੀ ਕਰਦੇ ਹਾਂ, ਘਰੇ ਬੈਠੋ, ਐਸ਼ਾਂ ਕਰੋ, ਠੀਕ।
ਇਹ ਮਿਸਤਰੀ ਪਰਿਵਾਰ ਨੇ, ਇਹਨਾਂ ਨੇ ਆਪਦਾ ਕਾਰੋਬਾਰ ਚਲਾਉਣ ਦੇ ਲਈ 9 ਲੱਖ ਰੁਪਏ ਦਾ ਕਰਜ਼ਾ ਜਿਹੜਾ ਸਰਕਾਰ ਤੋਂ ਲਿਆ ਸੀ, ਜਿਹਦੇ ਵਿੱਚ 5,72,000 ਦੇ ਕਰੀਬ ਹੈ ਜਿਹੜਾ ਉਹ ਵਾਪਸ ਕਰ ਦਿੱਤਾ ਤੇ ਮੂਲ ਦੇ ਵਿੱਚੋਂ 3.25 ਲੱਖ ਰੁਪਇਆ ਬਕਾਇਆ ਜਿਹੜਾ ਸਰਕਾਰ ਦਾ ਰਹਿੰਦਾ ਹੈ। ਇਹ ਜਿਹੜੇ ਕਾਰੋਬਾਰ ਨੇ ਉਹ ਮੰਦਵਾੜੇ 'ਚ ਚਲੇ ਗਏ। ਉਹਨਾਂ ਦਾ ਕਾਰਨ ਕੋਈ ਇਹ ਨਹੀਂ ਵੀ ਇਹ ਲੋਕ ਨੇ ਸਰਕਾਰ ਦੀਆਂ ਗਲਤ ਪਾਲਿਸੀਆਂ, ਬਿਨਾਂ ਕਿਸੇ ਸੋਚੇ ਸਮਝੇ ਨੋਟਬੰਦੀ ਕਰ ਦੇਣਾ, ਬਿਨਾਂ ਕਿਸੇ ਸੋਚੇ ਸਮਝੇ ਮਤਲਬ ਕਰੋਨਾ ਦੇ ਨਾਂ ਦੇ ਉੱਤੇ ਪੂਰੇ ਦੇਸ਼ ਨੂੰ ਬੰਦ ਕਰ ਦੇਣਾ, ਇਸ ਤਰੀਕੇ ਦੀਆਂ ਜਿਹੜੀਆਂ ਮਤਲਬ ਸਰਕਾਰ ਵੱਲੋਂ ਕਾਰਵਾਈਆਂ ਪਾਈਆਂ ਗਈਆਂ, ਜਿਹਦੇ ਨਾਲ ਪੂਰਾ ਦੇਸ਼ ਘਾਟੇ ਦੇ ਵਿੱਚ ਗਿਆ, ਪੂਰਾ ਦੇਸ਼ ਦੇ ਕਾਰੋਬਾਰ ਘਾਟੇ ਦੇ ਵਿੱਚ ਗਏ ਤੇ ਲੋਕ ਬਰਬਾਦ ਹੋਏ। ਉਸੇ ਦੇ ਦੌਰਾਨ ਵੱਡੀਆਂ ਕੰਪਨੀਆਂ, ਕਾਰਪੋਰੇਟ ਘਰਾਣੇ, ਚਾਹੇ ਉਹ ਨੀਰਜ ਮੋਦੀ ਹੈ, ਚਾਹੇ ਵਿਜੇ ਮਾਲੀਆ ਹੈ, ਜਿਨ੍ਹਾਂ ਨੇ ਅਰਬਾਂ ਖਰਬਾਂ ਰੁਪਈਆ ਸੀ ਸਰਕਾਰ ਦਾ, ਉਹ ਮਤਲਬ ਡੁੱਬੇ ਖਾਤੇ ਪਵਾਇਆ ਹੈਗਾ। ਤੇ ਪਰ ਜਿਹੜੇ ਛੋਟੇ ਦੁਕਾਨਦਾਰ ਨੇ, ਕੋਈ ਕਿਸਾਨ ਨੇ, ਕੋਈ ਮਤਲਬ ਆਮ ਲੋਕ ਨੇ ਜਿਨ੍ਹਾਂ ਨੇ ਸਰਕਾਰ ਤੋਂ ਕਰਜ਼ੇ ਲਏ ਨੇ, ਉਹਨਾਂ ਨੂੰ ਧੜਾ ਧੜ ਸਰਕਾਰ ਹੈ ਜਿਹੜੀ ਕਰਜ਼ੇ ਦੇ ਵਿੱਚ ਜਿੰਦੇ ਲਾਉਣੇ ਸ਼ੁਰੂ ਕਰ ਰੱਖੇ ਨੇ। ਉਹਨਾਂ ਦੀਆਂ ਜ਼ਮੀਨਾਂ ਕੁਰਕ ਸ਼ੁਰੂ ਕਰਤੀਆਂ, ਉਹਨਾਂ ਦੇ ਮਕਾਨ, ਜੋ ਵੀ ਸਮਾਨ ਹੈਗਾ, ਉਹਨਾਂ ਨੂੰ ਜਿੰਦੇ ਲਾਉਣੇ ਜਿਹੜੇ। ਸਾਡੀ ਪੰਜਾਬ ਕਿਸਾਨ ਯੂਨੀਅਨ ਵੱਲੋਂ ਇਹ ਤੈਅ ਕੀਤਾ ਹੋਇਆ ਵੀ ਕਿਸਾਨ ਦੀ ਜ਼ਮੀਨ, ਦੁਕਾਨਦਾਰ ਦੀ ਉਹਦੀ ਦੁਕਾਨ ਤੇ ਉਹਦਾ ਘਰ, ਕੋਈ ਗਰੀਬ ਮਜ਼ਦੂਰ ਪਰਿਵਾਰ ਹੈ ਉਹਦਾ ਡੰਗਰ ਪਸ਼ੂ, ਉਹਦਾ ਘਰ ਕਿਸੇ ਵੀ ਕੀਮਤ ਤੇ ਕੁਰਕ ਨਹੀਂ ਹੋਣ ਦਿੱਤਾ ਜਾਊਗਾ, ਕਿਸੇ ਵੀ ਕੀਮਤ ਦੇ ਉੱਤੇ ਬੈਂਕ ਜਾਂ ਕਿਸੇ ਹੋਰ ਅਦਾਰੇ ਨੂੰ ਜਿੰਦਾ ਨਹੀਂ ਲਾਉਣ ਦਿੱਤਾ ਜਾਊਗਾ। ਇਸ ਲਈ ਪਿਛਲੀ 3 ਤਰੀਕ ਨੂੰ ਬੈਂਕ ਵੱਲੋਂ ਮਤਲਬ ਅਸੀਂ ਬੈਠ ਕੇ ਟੇਬਲ ਟਾਕ ਵੀ ਕੀਤੀ ਸੀ, ਜਿਹਦੇ ਵਿੱਚ ਇਹ ਸੀ ਵੀ 3.25 ਲੱਖ ਰੁਪਈਆ ਚਾਹੇ ਇੱਧਰ ਉੱਧਰੋਂ ਜੋ ਵੀ ਕੁਛ ਕਰਕੇ ਇਹ ਭਰ ਦਿੱਤਾ ਜਾਊਗਾ ਮੂਲ ਮੂਲ, ਪਰ ਉਹ ਸਰਕਾਰ ਮਤਲਬ ਕਿ ਬੈਂਕ ਮੁਲਾਜ਼ਮ ਨੇ ਉਹ ਨਹੀਂ ਮੰਨੇ, ਤਾਂ ਉਹਨਾਂ ਨੇ 3 ਤਰੀਕ ਨੂੰ ਇਹ ਘਰ ਹੈ ਜਿਹੜਾ ਉਹ ਸੀਲ ਕਰਤਾ ਸੀ। ਤੇ ਅੱਜ ਅਸੀਂ ਪੰਜਾਬ ਕਿਸਾਨ ਯੂਨੀਅਨ ਦੀ ਜ਼ਿਲ੍ਹਾ ਮੀਟਿੰਗ ਬੁਲਾ ਕੇ ਉਹਦੇ ਵਿੱਚ ਤੈਅ ਕਰਕੇ ਇਹ ਜਿੰਦਾ ਤੋੜ ਦਿੱਤਾ ਗਿਆ। ਤੇ ਜੇ ਦੁਬਾਰਾ ਫਿਰ ਉਹ ਕੋਈ ਕਾਰਵਾਈ ਕਰਨਗੇ, ਫਿਰ ਜਿੰਦਾ ਤੋੜਾਂਗੇ। ਇਕੱਲਾ ਇਸੇ ਘਰ ਨਹੀਂ, ਪੂਰੇ ਪੰਜਾਬ ਅੰਦਰ, ਪੂਰੇ ਦੇਸ਼ ਦੇ ਅੰਦਰ ਜਿੱਥੇ ਜਿੱਥੇ ਸਾਡੇ ਜਥੇਬੰਦੀ ਦਾ ਬੋਲਬਾਲਾ ਹੈ, ਅਸੀਂ ਮਤਲਬ ਜੋ ਵੀ ਕਿਸੇ ਵਿਅਕਤੀ ਨਾਲ ਧੱਕਾ ਹੋਊ ਉਹਦੇ ਨਾਲ ਖੜਾਂਗੇ। ਤੇ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਅਸੀਂ ਕਰਜ਼ੇ ਨਹੀਂ ਮੋੜ ਸਕੇ, ਇਹ ਉਹਨਾਂ ਦੀ ਬਦੌਲਤ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜਿੰਨਾ ਲੋਕਾਂ ਦਾ ਕਰਜ਼ਾ ਹੈ ਉਹ ਸਾਰਾ ਮਾਫ ਕਰੇ ਤੇ ਜਾਂ ਉਹਨੂੰ ਵੱਡੀ ਰਾਹਤ ਦੇ ਕੇ ਘੱਟੋ ਘੱਟ ਮੂਲ ਭਰਾ ਕੇ ਲੋਕਾਂ ਦਾ ਪੈਂਡਾ ਛੱਡੇ। ਤੇ ਇਸ ਆਧਾਰ ਤੇ ਅੱਜ ਇਹ ਜਿਹੜੀ ਜਥੇਬੰਦੀ ਵੱਲੋਂ ਮਤਲਬ ਪ੍ਰੋਗਰਾਮ ਕੀਤਾ ਗਿਆ, ਕਾਰਵਾਈ ਕੀਤੀ।
ਅੱਜ ਇਹ ਜਿਹੜਾ ਮਾਨਸਾ ਦੇ ਵਿੱਚ ਇੱਕ ਮਿਸਤਰੀ ਦੇ ਘਰ ਦੇ ਵਿੱਚ ਜਿਹੜਾ ਇੱਕ ਪ੍ਰਾਈਵੇਟ ਬੈਂਕ ਵੱਲੋਂ 3 ਤਰੀਕ ਵਾਲੇ ਦਿਨ ਇਸ ਕਰਜ਼ੇ ਦੀ ਬਦੌਲਤ ਦੇ ਵਿੱਚ ਇਸ ਘਰ ਨੂੰ ਸੀਲ ਕੀਤਾ ਗਿਆ, ਲੌਕ ਲਾਇਆ ਗਿਆ, ਉਹ ਪਰਿਵਾਰ ਨੂੰ ਬਾਹਰ ਕੱਢਿਆ ਗਿਆ। ਸਾਡਾ ਪੰਜਾਬ ਕਿਸਾਨ ਯੂਨੀਅਨ ਵੱਲੋਂ ਫੈਸਲਾ ਹੈਗਾ ਪੂਰੇ ਪੰਜਾਬ ਦੇ ਵਿੱਚ ਤੇ ਜ਼ਿਲ੍ਹੇ ਦੇ ਵਿੱਚ ਵੀ, ਵੀ ਜੇ ਵੀ ਕੋਈ ਵੀ ਕਿਸੇ ਕਰਜ਼ਾ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਉਹ ਕਿਸੇ ਵੀ ਕਿਸਾਨ ਦੀ ਜ਼ਮੀਨ ਕੁਰਕ ਕਰੂਗਾ ਔਰ ਦੁਕਾਨਦਾਰ ਦੀ ਦੁਕਾਨ ਕੁਰਕ ਕਰੂਗਾ ਜਾਂ ਘਰ ਕੁਰਕ ਕਰੂਗਾ, ਉਹ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਜਿਹੜੇ ਅੱਜ ਕਿਰਤੀ ਲੋਕ ਹੈ, ਉਹ ਕਿਰਤ ਕਰਨ ਵਾਲੇ ਲੋਕ ਜਿਹੜੇ ਉਹ ਕਰਜ਼ੇ ਦੀ ਦਾਬ ਥੱਲੇ ਆਏ ਹੋਏ ਹੈ। ਜਿਹੜੇ ਕਾਰਪੋਰੇਟ ਘਰਾਣੇ ਹੈ ਉਹ ਜਾਂ ਸਰਕਾਰ, ਜਿਵੇਂ ਸਰਕਾਰ ਹੈ, ਸਰਕਾਰ ਦੇ ਚਹੇਤੇ ਆ, ਮੰਤਰੀ ਹੈ, ਉਹ ਲੋਕਾਂ ਨੂੰ ਦੋਨੇ ਹੱਥੀਂ ਲੁੱਟ ਰਹੇ ਹੈ, ਨੀਤੀਆਂ ਹੋਈਆਂ ਜਾਂ ਬਣਾ ਰਹੇ ਨੇਗੇ। ਪਰ ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਉਹ ਅੱਜ ਦੀ ਦੌਰ ਜਿਹੜਾ ਮਹਿੰਗਾਈ ਦਾ ਦੌਰ ਹੈ, ਪੂਰਾ ਦੌਰ ਚੱਲ ਰਿਹਾ ਮਹਿੰਗਾਈ ਦਾ, ਬੇਬਸ ਹੋਇਆ ਪਿਆ ਸਭ ਤੋਂ, ਉਹ ਕਰਜ਼ਾ ਮੋੜਨ ਦੇ ਅਸਮਰੱਥ ਨੇਗੇ। ਇਸ ਕਰਕੇ ਸਰਕਾਰ ਨੇ ਜਿਹੜੀ ਪਾਲਿਸੀਆਂ ਲੈ ਕੇ ਆਈ ਹੈ ਵੀ ਅਸੀਂ ਜ਼ਬਰਦਸਤੀ ਮਤਲਬ ਵੀ ਉਹਨੂੰ ਘਰ ਨੂੰ ਸੀਲ ਕਰਕੇ ਪਰਿਵਾਰ ਨੂੰ ਬਾਹਰ ਕੱਢ ਦਿਆਂਗੇ, ਇਹ ਕਿਸੇ ਵੀ ਕੀਮਤ ਤੇ ਅਸੀਂ ਪੰਜਾਬ ਕਿਸਾਨ ਯੂਨੀਅਨ ਬਰਦਾਸ਼ਤ ਨਹੀਂ ਕਰਾਂਗੇ। ਅੱਜ ਆ ਮਿਸਤਰੀਆਂ ਦਾ ਘਰ ਹੈ ਜਿਹੜਾ, ਅਸੀਂ ਇਹਨਾਂ ਨੂੰ ਪਰਿਵਾਰ ਨੂੰ ਘਰੇ ਬਿਠਾ ਕੇ ਗਿਆਂਗੇ। ਜੇ ਸਰਕਾਰ ਦੁਬਾਰੇ ਵੀ ਜਾਂ ਉਹ ਬੈਂਕ ਧੱਕਾ ਕਰੂਗੀ ਤਾਂ ਫੌਰੀ ਤੌਰ ਤੇ ਅਸੀਂ ਆ ਕੇ ਇਕੱਠੇ ਹੋ ਕੇ ਮਤਲਬ ਫਿਰ ਇਸ ਦਾ ਜ਼ਬਰ ਦਾ ਵਿਰੋਧ ਕਰਾਂਗੇ।